ਜੈ ਮਹਾਦੇਵ, ਹਰ ਹਰ ਮਹਾਦੇਵ। ਅੱਜ ਸ਼ਿਵਰਾਤਰੀ ਦਾ ਸ਼ੁਭ ਦਿਹਾੜਾ 26 ਤਰੀਕ ਨੂੰ ਫਰਵਰੀ ਮਨਾਇਆ ਜਾਂਦਾ ਹੈ। ਬਹੁਤ ਹੀ ਉਤਸ਼ਾਹ ਨਾਲ ਮਨਾਇਆ ਜਾ ਰਿਹਾ। ਦੇਖੋ ਤੁਸੀਂ, ਇੱਥੇ ਲੱਖਾਂ ਦੀ ਤਾਦਾਦ ਨਾਲ ਦਰਸ਼ਨ ਕਰਨ ਸ਼ਰਧਾਲੂ ਆਏ ਆ ਤੇ ਇੱਥੇ ਅੱਜ ਸਾਡੇ ਹਲਕਾ ਇੰਚਾਰਜ ਤੇ ਸਾਡੇ ਇੰਪਰੂਵਮੈਂਟ ਟਰਸਟ ਦੇ ਚੇਅਰਮੈਨ ਮੈਡਮ ਰਾਜਵਿੰਦਰ ਕੌਰ ਜੀ ਆਏ, ਉਹਨਾਂ ਨੇ ਵੀ ਦਰਸ਼ਨ ਕੀਤੇ ਤੇ ਸਾਡੇ ਆਪਣੇ ਡਿਪਟੀ ਮੇਅਰ ਜਲੰਧਰ ਮਲਕੀਤ ਸਿੰਘ ਜੀ, ਇਹਨਾਂ ਨੇ ਵੀ ਅੱਜ ਭੋਲੇਨਾਥ ਜੀ ਦੇ ਦਰਸ਼ਨ ਕਰਕੇ ਬਹੁਤ ਮਨ ਨੂੰ ਸਕੂਨ ਮਿਲਿਆ। ਤੇ ਸਾਰਿਆਂ ਨੂੰ ਅਰਦਾਸ ਕਰਦੇ ਹਾਂ ਕਿ ਤੁਸੀਂ ਸਾਰੇ ਆਓ, ਭੋਲੇਨਾਥ ਜੀ ਦਾ ਦਰਸ਼ਨ ਕਰੋ ਤੇ ਆਸ਼ੀਰਵਾਦ ਲਓ ਤੇ ਆਪਣੀ ਜ਼ਿੰਦਗੀ ਦੇ ਵਿੱਚ ਹਰ ਤੁਹਾਡਾ ਉਤਸ਼ਾਹ ਵਧੀਆ ਰਹੇ, ਤੁਹਾਡਾ ਵਧੀਆ ਰਹੇ। ਹਰ ਹਰ ਮਹਾਦੇਵ।
ਸ਼ੰਕਰ ਦੇ ਦਰਬਾਰ ਦੇ ਵਿੱਚ ਜੋ ਪ੍ਰਾਚੀਨ ਮੰਦਿਰ ਆ ਰਾਮਬਾਗ ਦਾ, ਅੱਜ ਅਸੀਂ ਉੱਥੇ ਨਤਮਸਤਕ ਹੋਣ ਆਏ ਆ। ਮੈਂ ਪੂਰੀ ਸਾਧ ਸੰਗਤ ਨੂੰ ਸ਼ਿਵਰਾਤਰੀ ਦੀ ਬਹੁਤ ਬਹੁਤ ਮੁਬਾਰਕਬਾਦ ਦਿੰਦੀ ਆ ਤੇ ਭੋਲੇ ਸ਼ੰਕਰ ਅੱਗੇ ਅਰਦਾਸ ਕਰਦੇ ਆ ਕਿ ਪੂਰੀ ਸਾਧ ਸੰਗਤ ਤੇ ਆਪਣਾ ਮਿਹਰ ਭਰਿਆ ਹੱਥ ਰੱਖਣ, ਸਾਰੀਆਂ ਸੰਗਤਾਂ ਦੀਆਂ ਜੋ ਮਨੋ ਕਾਮਨਾ ਪੂਰੀਆਂ ਸੱਚੇ ਪਾਤਸ਼ਾਹ ਤੁਸੀਂ ਕਰਨੀਆਂ। ਜੋ ਜੋ ਅੱਜ ਆਪਣੀ ਆਸ ਮੁਰਾਦ ਲੈ ਕੇ ਇਸ ਮੰਦਿਰ ਦੇ ਵਿੱਚ ਆਏ ਨੇ, ਸਭ ਦੀਆਂ ਆਸਾਂ ਮੁਰਾਦਾਂ ਪੂਰੀਆਂ ਕਰਨੀਆਂ। ਜੈ ਜੈ ਮਹਾਦੇਵ।
ਸਾਡੇ 'ਚ ਮੌਜੂਦ ਨੇ ਡਿਪਟੀ ਮੇਅਰ ਮਲਕੀਤ ਸਿੰਘ ਜੀ ਨਾਲ, ਉਹਨਾਂ ਨਾਲ ਗੱਲਬਾਤ ਕਰਦੇ ਹਾਂ ਜੀ।
ਅੱਜ ਬੜੇ ਭਾਗਾਂ ਵਾਲਾ ਦਿਨ ਆ। ਮੈਂ ਤਾਂ ਭੈਣ ਜੀ ਰਾਜਵਿੰਦਰ ਕੌਰ ਥਿਆੜਾ, ਹਲਕਾ ਇੰਚਾਰਜ ਕੈਂਟ, ਔਰ ਕੱਲ੍ਹ ਹੀ ਇਹਨਾਂ ਨੂੰ ਪ੍ਰਸ਼ਾਦ ਮਿਲਿਆ ਜੀ ਭੋਲੇ ਬਾਬਾ ਜੀ ਦਾ, ਇੰਪਰੂਵਮੈਂਟ ਟਰਸਟ ਦੇ ਚੇਅਰਮੈਨ ਸਾਹਿਬ ਲਵਾਇਆ ਇਹਨਾਂ ਨੂੰ ਜੀ। ਤੇ ਮੈਂ ਸਾਰੇ ਦੇਸ਼ ਵਾਸੀਆਂ ਨੂੰ ਸ਼ਿਵਰਾਤਰੀ ਦੇ ਮੌਕੇ ਤੇ ਬਹੁਤ ਬਹੁਤ ਮੁਬਾਰਕਬਾਦ ਦੇ ਰਿਹਾ ਜੀ। ਤੇ ਜਿਹੜਾ ਸਾਡਾ ਇਹ ਪੰਜਾਬ ਆ, ਪੰਜਾਬ ਦੀ ਧਰਤੀ ਆ, ਗੁਰੂਆਂ ਪੀਰਾਂ ਦੀ ਧਰਤੀ ਆ, ਇੱਥੇ ਜਿਹੜਾ ਵੀ ਤਿਉਹਾਰ ਬਹੁਤ ਸ਼ਰਧਾ ਪੂਰਵਕ ਮਨਾਇਆ ਜਾਂਦਾ। ਔਰ ਮੈਂ ਸਾਰਿਆਂ ਨੂੰ ਸ਼ਿਵਰਾਤਰੀ ਦੀਆਂ ਫਿਰ ਦੁਬਾਰਾ ਤੋਂ ਬਹੁਤ ਬਹੁਤ ਮੁਬਾਰਕਾਂ ਦੇ ਰਿਹਾ। ਮੇਰਾ ਵੀਰ ਮੋਂਟੂ ਸੱਭਰਵਾਲ ਔਰ ਲੱਕੀ ਬਰਾਏ ਸਾਹਿਬ, ਮੇਰੇ ਨਾਲ ਗੁਰਦੀਪ ਭਾਜੀ, ਨੂਨੀ ਭਾਜੀ ਸਾਰੇ ਪਹੁੰਚੇ ਆ। ਮੈਂ ਭੋਲੇ ਬਾਬਾ ਜੀ ਅੱਗੇ ਇਹ ਅਰਦਾਸ ਕਰਦਾ ਹਾਂ ਕਿ ਸਭ ਨੂੰ ਚੜ੍ਹਦੀਆਂ ਕਲਾ 'ਚ ਰੱਖਣ, ਤੰਦਰੁਸਤੀਆਂ ਬਖਸ਼ਣ। ਬੰਮ ਬੰਮ ਭੋਲੇ।
ਸਾਡੇ 'ਚ
जय श्री महाकाल। आप सभी के लिए भी चाह भंडारे का जो आयोजन किया गया था, वो भंडारा चालू।
ਸ਼ਿਵਰਾਤਰੀ ਕੇ ਮਹਾਪਰਵ देखिए ਰਾਮਬਾਗ ਵਿਖੇ।